ਹੈਲੋ ਜੀ, ਕਿੱਦਾਂ ਹਾਲ ਚਾਲ ਆ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਕਲਾ 'ਚ
ਕਲਾ 'ਚ ਰੱਖੇ।
'ਚ ਰੱਖੇ।
ਰੱਖੇ।
ਲਓ ਜੀ, ਹਾਜ਼ਰ ਹਾਂ ਤੁਹਾਡੇ ਸਾਹਮਣੇ ਲੈ ਕੇ ਅੱਜ Ranjit Bawa ਜੀ ਦਾ ਲਾਈਵ ਸ਼ੋਅ ਹੈ ਨਾ।
Live show.
ਆਜੋ ਪਹਿਲੇ ਵੇਖਦੇ ਹਾਂ, ਫਿਰ ਇਸ ਤੇ ਕਰਦੇ ਹਾਂ ਵਿਚਾਰ ਸਾਂਝੇ। ਅੱਛਾ, Ranjit Bawa ਨੂੰ ਲੈ ਕੇ ਪਹਿਲੇ ਆਪਾਂ ਗੱਲ ਕਰ ਲੈਂਦੇ ਹਾਂ। ਤਾਂ ਜਿਸ ਤਰ੍ਹਾਂ ਕਿ ਮੈਨੂੰ ਲੱਗਦਾ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ ਕਿ ਪੰਜਾਬ ਨੂੰ ਲੈ ਕੇ ਲਾਇਲ ਬੰਦਾ, ਠੀਕ ਹੈ ਨਾ?
ਬਿਲਕੁਲ ਜੀ। ਐਵੇਂ ਹੀ ਹੈ।
ਆਪਣਾ ਜਿਹੜਾ ਉਹ ਕੀ ਕਹਿੰਦੇ ਨੇ ਵਿਰਸਾ, ਪੰਜਾਬੀਆਂ ਦਾ ਵਿਰਸਾ ਜਿਹੜਾ ਨਾ, ਮੈਂ ਵੇਖਦਾ ਅਮੂਮਨ ਅਕਸਰ ਇਹਨਾਂ ਦੇ ਗਾਣਿਆਂ ਦੇ ਵਿੱਚ, ਇਹਨਾਂ ਦੇ ਮੈਂ ਕੁਛ ਉਹ ਕੀ ਕਹਿੰਦੇ ਨੇ ਕਾਨਫਰੰਸਾਂ ਵੀ ਸੁਣੀਆਂ ਨੇ ਕਿ ਉਹਨਾਂ ਨੂੰ ਸਾਂਭਦੇ ਨੇ ਤੇ ਪੰਜਾਬ ਦੇ ਹੱਕ 'ਚ ਖੜਨ ਵਾਲੇ ਬੰਦੇ ਨੇ।
ਬਿਲਕੁਲ।
ਐਵੇਂ ਹੀ ਆ ਨਾ?
ਹਾਂਜੀ।
ਪੰਜਾਬ ਤੇ ਕੋਈ ਵੀ ਔਖਾ ਟਾਈਮ ਆਂਦਾ, Ranjit Bawa ਤੇ ਕੁਛ ਐਸੇ ਸਟਾਰ ਨੇ ਚਾਰ ਪੰਜ ਜਿਹੜੇ ਸਭ ਤੋਂ ਪਹਿਲੇ ਸਭ ਤੋਂ ਪਹਿਲੇ ਔਨ the camera ਜਾਂ ਔਨ the road ਆਉਂਦੇ ਨੇ।
ਹੂੰ ਬਿਲਕੁਲ ਬਿਲਕੁਲ ਆਉਂਦੇ ਨੇ। ਆਜੋ ਪਹਿਲੇ ਇਹਨਾਂ ਦਾ ਸੁਣਦੇ ਹਾਂ ਜਾਂ ਆਪਾਂ ਲਾਈਵ ਸ਼ੋਅ, ਫਿਰ ਇਸ ਤੇ ਕਰਦੇ ਹਾਂ ਵਿਚਾਰ ਸਾਂਝੇ।
ਇੱਕ ਕੁੜੀ ਡਿਮਾਂਡ ਕਰਦੀ ਆ ਵੀ ਮੈਨੂੰ ਭਾਈ ਕੋਕਾ ਲੈ ਦੇ, ਸੋਹਣਾ ਸੂਟ ਲੈ ਦੇ,
ਹਾਏ ਹਾਏ।
ਹੂੰ।
ਗਾਨੀ ਲੈ ਦੇ, ਘਰ ਵਾਲੀ। ਮਤਲਬ ਕੁੜੀਆਂ ਦੇ ਸ਼ੌਂਕ ਹੁੰਦੇ ਆ। ਇਹ ਜਿਹੜੀਆਂ ਸਾਡੀਆਂ ਭੈਣਾਂ ਆ, ਇਹਨਾਂ ਨੇ ਹੋਰ ਇਹ ਥੋੜਾ ਕਹਿਣਾ ਵੀ ਮੈਨੂੰ ਪਲਾਟ ਲੈ ਦੇ,
ਹੂੰ
<laughs>
ਵੀ ਮੈਨੂੰ ਚੰਨ ਤੇ ਪਲਾਟ ਲੈ ਦੇ ਜਾਂ ਮੈਨੂੰ ਟਰੈਕਟਰ ਲੈ ਦੇ। ਹੈਂ, ਕਿਉਂ ਭੈਣੋ? ਵਾਹ ਵਾਹ ਵਾਹ, ਬੜੀ ਖੂਬਸੂਰਤ। Thank you ਬੇਬੇ। ਇਹ ਸੈਂਸਰ ਬੋਰਡ ਆ, ਇਹ ਗਾਣਾ ਪਾਸ ਕਰਾਉਣਾ ਪੈਂਦਾ ਪਹਿਲਾਂ ਮਾਂ ਕੋਲ। ਇਹ ਤਾਂ ਗਾਣਾ ਵੈਸੇ ਹੀ ਪਾਸ ਹੋ ਗਿਆ ਸਾਡੀ ਐਲਬਮ ਨੂੰ। ਚਲੋ। ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਵੇ ਕਿਤੇ ਘੁੰਮਣ ਨਹੀਂ ਲੈ ਕੇ ਜਾਂਦਾ।
ਜਾਂਦਾ।
ਪੰਜਾਬੀ ਦੇ ਲੋਕ ਗੀਤ ਆ ਬੇਬੇ, ਲੋਕ ਗੀਤ ਇੰਨੇ ਸੋਹਣੇ ਪਰੋਏ ਜਾਂਦੇ ਆ ਜਿਹਦੇ 'ਚ ਰਿਸ਼ਤੇ ਹੋਣ। ਰਿਸ਼ਤੇ ਤਾਰ-ਤਾਰ ਨਹੀਂ ਹੋਣੇ ਚਾਹੀਦੇ, ਰਿਸ਼ਤੇ ਜੋੜਨੇ ਚਾਹੀਦੇ। ਔਰ ਅਸੀਂ ਹਮੇਸ਼ਾ ਉਹ ਗੀਤ ਗਾਇਆ ਜਿਹਦੇ 'ਚ ਸਾਡੀਆਂ ਭੈਣਾਂ ਪਰਿਵਾਰ 'ਚ ਬਹਿ ਕੇ ਸੁਣ ਸਕਣ, ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਜਿਹੜੀਆਂ ਫਖਰ ਕਰ ਸਕਣ, ਕੋਈ ਗਾਣਾ ਗੱਡੀ 'ਚ ਸੁਣ ਸਕਣ ਪਰਿਵਾਰ ਨਾਲ, ਨਾ ਕਿ ਗਾਣਾ ਅੱਗੇ ਕਰਨਾ ਪਏ।
ਬਿਲਕੁਲ।
ਗਾਉਣ ਨੂੰ ਕੀ ਆ, ਅਸੀਂ ਦਸ ਸਾਲ ਪਹਿਲਾਂ ਗਾਇਆ ਸੀ ਸ਼ੇਰ ਮਾਰਨਾ, ਤੇ ਜਿੰਨੇ ਮਰਜ਼ੀ ਸ਼ੇਰ ਮਾਰੀ ਜਾਓ, ਗੱਲਾਂ ਨਾਲ ਹੀ ਮਾਰਨੇ ਆ, ਹੈਂ ਬਾਜੀ। ਇਸ ਕਰਕੇ ਭੈਣੋ thank you. ਇਹ ਮੈਡਮਾਂ ਹੀ ਲੱਗੀ ਜਾਂਦੀ, ਇਹ ਐਂ ਲੱਗਦਾ ਕੋਈ ਸਕੂਲ ਦੀ ਟੀਚਰ ਬੈਠੀ। ਮੈਂ ਬਹੁਤ thank you ਭੈਣੇ, ਤੁਸੀਂ ਬੜੇ ਪਿਆਰ ਨਾਲ ਸੁਣਦੇ ਹੋ। ਬੱਚਾ ਗਵਾਚ ਗਿਆ ਬਈ, ਇਹਦੇ ਮਾਂ ਪਿਓ ਗਵਾਚ ਗਏ ਆ ਬਈ। ਆਪਣੇ ਬੱਚੇ ਗਿਣੋ ਜਿਹਦੇ ਘੱਟ ਆ, ਇੱਕ ਇੱਕ ਇੱਥੇ ਸਾਡੇ ਕੋਲ। ਸਿੱਧਾ ਹਿਸਾਬ ਆ, ਕੋਈ ਮਨਫੀ ਘਟਾਓ ਨਹੀਂ ਆ ਸਾਡਾ। ਆ ਜਾ ਉੱਤੇ, ਆ ਜਾ ਵੀਰ, ਲੈ ਕੇ ਆ ਜਾ, ਮੇਰਾ ਤਜਰਬਾ ਘੱਟ ਹੈ ਯਾਰ ਨਿਆਣੇ। ਭਾਜੀ ਉੱਤੇ ਲੈ ਆਓ, ਉੱਤੇ ਲੈ। ਉਹ ਰੋ ਰਿਹਾ ਬੱਚਾ। ਭਾਜੀ ਆਪਣੇ ਬੱਚੇ ਵੇਖੋ ਪਲੀਜ਼। ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਲਾਲਾਂ ਨੂੰ
ਹਾਏ ਹਾਏ ਹਾਏ।
ਹਾਏ
ਸਾਂਭਿਆ ਕਰੋ। ਪਹਿਲਾਂ ਮੰਗਣ ਲਈ ਅਰਦਾਸਾਂ ਕਰਦੇ ਰਹਿੰਦੇ, ਫੇਰ ਪਤੰਦਰੋਂ ਮੇਲਿਆਂ 'ਚ। ਇਹ ਨਿਆਣਿਆਂ ਦਾ ਕੀ ਆ, ਇਹ ਤੇ ਸੀਣ ਪੂੰਝਦੇ ਪੂੰਝਦੇ ਆ ਨਿਕਲ ਜਾਂਦੇ, ਆਪ ਰੱਖਣੇ ਪੈਂਦੇ ਆ ਫੜ ਕੇ। ਆ ਮੇਲੇ ਮੇਲੇ ਦੇ ਤਿੰਨ ਕੰਮ ਪੱਕੇ, ਧੁੱਪ ਧੂੜ ਤੇ ਧੱਕੇ। ਪਰ ਇੱਥੇ ਸ਼ੈੱਡ ਪਈ ਆ, ਧੂੜ ਵੀ ਹੈ ਨਹੀਂ, ਧੁੱਪ ਵੀ ਹੈ ਨਹੀਂ। ਆਹ ਕਿਆ ਬਾਤ। ਆਓ
ਅੱਛਾ, ਪਿੱਛੇ ਫੋਟੋ ਦੇ ਵਿੱਚ ਉਹ ਪ੍ਰਿੰਸ ਆ
ਨਹੀਂ, ਉਹ ਮੇਰੇ ਖਿਆਲ ਜਿਨ੍ਹਾਂ ਦਾ ਸ਼ੋਅ ਹੋਇਆ ਨਾ, ਜਿਹੜੇ ਕਰਾ ਰਹੇ ਨੇ, ਮੇਲਾ
ਜਿਨ੍ਹਾਂ ਨੇ ਕਰਵਾਇਆ ਹੋਣਾ।
ਵੇ ਜਿੰਨੇ ਵੀ ਫੇਮਸ ਸੁਨਿਆਰੇ ਵੇ ਤੇਰੇ ਵੈਲ ਨੋਨ ਨੇ ਸਾਰੇ, ਹਾਏ ਦੱਸ ਦੇ ਕਾਤੋਂ ਲਾਉਣਾ ਲਾਰੇ।
ਵਗੈਰਾ ਕਰਾ ਰਹੇ ਉਹਨਾਂ।
ਵੇ ਤੂੰ ਟਾਈਮ ਤੇ ਦੇ ਜਾਏ ਧੋਖਾ, ਵੇ ਮੈਂ ਨੱਕ ਬਿਨਵਾਈ ਫਿਰਦੀ ਆਂ। ਓ ਵੇ ਮੈਂ ਨੱਕ ਬਿਨਵਾਈ ਫਿਰਦੀ ਆਂ। ਦੇਖੋ, ਇਹ ਆ ਮੇਰਾ ਛੋਟਾ ਵੀਰ ਲਵਿਸ਼ ਲਵ, ਇੱਕ ਜ਼ੋਰਦਾਰ ਤਾੜੀ ਲਓ। ਬੜਾ ਬੜਾ ਪਿਆਰਾ ਗਵਈਆ ਹੈ ਇਹ। ਇਹਦੀ ਲਾਈਨ ਹੈਗੀ ਹੈ ਬੇਸਿਕਲੀ ਜਾਗਰਣ ਵਾਲੀ ਲਾਈਨ, ਔਰ ਇਹ ਬਹੁਤ ਕਮਾਲ ਦਾ। ਇਹ ਨਰਿੰਦਰ ਚੰਚਲ ਸਾਹਿਬ ਦਾ ਸ਼ਾਗਿਰਦ ਆ ਔਰ ਉਹਨਾਂ ਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਗਾਉਂਦਾ। ਪ੍ਰਮਾਤਮਾ ਕਰੇ ਇਹ ਸਾਡਾ ਸੁਪਰਸਟਾਰ ਆ ਆਉਣ ਵਾਲਾ, ਜਿਹੜੇ ਆਪਣੇ ਕੰਮ ਨੂੰ ਲਗਨ ਨਾਲ ਕਰਦੇ ਆ। ਜਿਹੜਾ ਕੰਮ ਉਹਨੂੰ ਇਦਾਂ ਕਰੋ ਕਿ ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ। ਔਰ ਮੈਂ ਗਾ ਗਾ ਹੀ ਲਿੱਸਾ ਹੋ ਗਿਆ, ਹੁਣ ਮੈਂ ਕਿਹੜਾ ਕਬੱਡੀ ਖੇਡਦਾ, ਇੰਨਾ ਜ਼ੋਰ ਇਹ ਪੰਜ ਸੱਤ ਹਜ਼ਾਰ ਕੈਲਰੀ ਹੋ ਜਾਂਦੀ। ਲਵਿਸ਼ ਬਹੁਤ ਪਿਆਰ। ਵੇ ਮੈਂ ਤਾਂ ਸੱਜਣਾ ਤੇਰੀ ਬਣ ਕੇ ਰਹਿਣਾ ਵੇ, ਵੇ ਬੈਂਸ ਬੈਂਸ ਤੂੰ ਮੇਰਾ ਕੀਮਤੀ ਗਹਿਣਾ ਵੇ, ਵੇ ਬੈਂਸ ਬੈਂਸ ਤੂੰ ਮੇਰਾ ਕੀਮਤੀ ਗਹਿਣਾ ਵੇ, ਵੇ ਬਸ ਆਹੀ ਤੈਨੂੰ ਕਹਿਣਾ ਵੇ, ਤੂੰ ਰਤਾ ਝੂਠ ਨਾ ਜਾਣੀ, ਜੇ ਤੂੰ ਦਿਲ ਦਾ ਰਾਜਾ ਹਾਣ ਦਿਆ, ਓ ਵੇ ਤੂੰ ਦਿਲ ਦਾ ਰਾਜਾ ਹਾਣ ਦਿਆ। ਵੇ ਜਿਹੜਾ ਵੀ ਰੰਗ ਪਾ ਕੇ ਆਵਾਂ ਸੂਟਾਂ ਦਾ, ਵੇ ਲੱਗਦੀ ਆਂ ਮੈਂ ਸੱਜਣਾ ਬਾਗ ਫਰੂਟਾਂ ਦਾ। ਵੇ ਜਿਹੜਾ ਵੀ ਰੰਗ ਪਾ ਕੇ ਆਵਾਂ ਸੂਟਾਂ ਦਾ, ਵੇ ਲੱਗਦੀ ਆਂ ਮੈਂ ਸੱਜਣਾ ਬਾਗ ਫਰੂਟਾਂ ਦਾ। ਓ ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਵੇ ਕਿਤੇ ਘੁੰਮਣ ਨੀ ਲੈ ਕੇ।
ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ, ਵੇ ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ।
ਲੈ ਦੇ ਮੈਨੂੰ ਪਰਾਂਦਾ,
ਹਾਏ ਕੋਕਾ ਕੋਲਾ ਜਦ ਵੀ ਅੜਿਆ ਪੀਂਦੀ ਵੇ, ਵੇ ਕੁੱਟ ਲੰਘਦੀ ਗਰਦਨ ਚੋਂ ਮੇਰੇ, ਤੂੰ ਮੇਰੀ ਡਾ ਕੇ ਲੈ ਗਿਆ ਕੈਸਾ ਚੋਰ ਦਿਲਾਂ ਦਾ ਜਾਨੀ, ਮੇਰੀ ਧੌਣ ਸੁਰਾਹੀ ਵਰਗੀ ਨੂੰ, ਵੇ ਮੇਰੀ ਧੌਣ ਸੁਰਾਹੀ ਵਰਗੀ ਨੂੰ,
ਲੈ ਦੇ ਬੀਬਾ ਗਾਨੀ।
ਵੇ ਮੈਂ ਨੱਕ ਬਿਨਵਾਈ ਫਿਰਦੀ ਆਂ, ਵੇ ਮੈਨੂੰ
ਅੱਛਾ, ਸੁਰਾਹੀ ਕੀ ਹੁੰਦੀ ਹੈ ਪਤਾ?
ਸੁਰਾਹੀ ਕਿਹਾ ਜਾਂਦਾ ਵਾ, ਪਹਿਲੇ ਦੌਰ ਦੇ ਵਿੱਚ ਉਹ ਚੀਜ਼ਾਂ ਪਾਉਣ ਵਾਲੀਆਂ ਹੁੰਦਾ ਸੀ ਸੁਰਾਹੀ, ਤੇ ਉਹਦੀ ਧੌਣ ਜਿਹੀ ਬੜੀ ਲੰਬੀ ਜਿਹੀ ਹੁੰਦੀ ਹੁੰਦੀ ਸੀ।
ਸੁਰਾਹੀ ਇੱਕ ਮਤਲਬ ਕਿ ਪਰਿੰਦਾ ਹੈਗਾ ਵਾ, ਉਹਦੀ ਤਸ਼ਬੀਹ ਦਿੱਤੀ ਗਈ ਹੈ।
ਅੱਛਾ।
ਉਹਦੀ ਧੌਣ ਬਹੁਤ ਲੰਬੀ ਤੇ ਪੌ- ਲੰਮ
ਉਹਦੀ ਧੌਣ ਬਹੁਤ ਲੰਬੀ ਹੁੰਦੀ ਹੈ।
ਸੁਰਾਹੀ ਦੀ। ਅੱਛਾ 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 ਅੱਛਾ।
ਹਾਂ, ਲੰਬੀ ਤੇ ਪਤਲੀ ਹੁੰਦੀ ਹੈ। ਤੁਸੀਂ ਕਹਿ ਲਓ ਜਿਵੇਂ ਆਪਾਂ ਬੰਗਲਾ ਦੇਖਦੇ ਆ ਨਾ, ਹਾਂ,
ਬਗਲਾ।
ਹਾਂ, ਬਗਲਾ ਬਗਲਾ।
ਮਤਲਬ ਆਪਾਂ ਕਹਿੰਦੇ ਬੰਗਲਾ, ਹਾਂ
ਉਹ ਲੰਬੀ ਧੌਣ ਆਉਂਦੀ, ਉਹ ਛੋਟੀ ਜਿਹੀ ਕਰ ਲੈਂਦਾ, ਫਿਰ ਲੰਬੀ ਕਰ ਲੈਂਦਾ।
ਹਾਂ।
ਬੰਗਲਾ, ਲੇਕਿਨ ਉਸ ਤਰ੍ਹਾਂ ਦਾ ਹੀ ਇੱਕ ਹੁੰਦਾ ਵਾ, ਲੇਕਿਨ ਇਹ ਹੁੰਦਾ ਹੈ ਦਰ ਜਿੱਥੇ ਜ਼ਿਆਦਾ ਪਾਣੀ ਹੋਏ, ਸਮੁੰਦਰ ਸਮੁੰਦਰ ਦੇ ਕੋਲ, ਬਿਲਕੁਲ ਇਸ ਤਰ੍ਹਾਂ ਦਾ ਹੀ ਇੱਕ ਪਰਿੰਦਾ ਹੁੰਦਾ ਵਾ, ਉਹਦੀ ਤਸ਼ਬੀਹ ਦਿੱਤੀ ਉਹਨਾਂ ਨੇ।
ਸਹੀ।
ਵੇ ਮੈਨੂੰ ਲੈ ਦੇ ਸੱਜਣਾ ਕੋਕਾ। Thank you ਭਾਜੀ, thank you so much. Waheguru ji ਕਾ ਖਾਲਸਾ। ਸੇ ਅੱਛਾ, ਓਕੇ। ਦਈ ਦਲੀਪ ਸਿੰਘ।
ਦਲੀਪ ਸਿੰਘ।
ਇੱਕ ਵਾਰੀ ਉਹ ਗੁਰੂ ਨੂੰ ਚੜਾਉਣਾ ਏ ਜ਼ਰੂਰ, ਭਾਵੇਂ ਗੁਰੂ ਅੱਗੇ ਮਿੱਟੀ ਨੇ ਕਰੋੜਾਂ ਕੋਹੇ ਨੂੰ। ਇਹ ਨਹੀਂ ਕਿ ਮਹਿੰਗਾ ਜ਼ਿਆਦਾ, ਗੱਲ ਇਹ ਹੈ ਕਿ ਸਾਡਾ ਕੋਈ ਕਿਉਂ ਲੈ ਕੇ ਜਾਵੇ, ਕੋਈ ਕਿਉਂ ਲੈ ਕੇ ਜਾਵੇ। ਵੇ ਐਤਕੀ ਦਲੀਪ ਸਿਆਂ ਵੇ ਤੂੰ ਰਾਜ ਕਰੇ ਵੇ ਜਦੋਂ ਸਿੱਖ ਰਾਜ ਆਵੇ, ਨੀ ਤੇਰੇ ਦਿਲ ਵਿੱਚ ਉੱਠਦਾ ਰਬਾਬ ਜੱਟੀਏ, ਨੀ ਜਿਵੇਂ ਕਾਮਾਗਾਟਾ ਮਾਰੂ ਦਾ ਜਹਾਜ਼ ਜੱਟੀਏ।
ਜੱਟੀਏ।
ਤੁਹਾਡੇ ਲਈ ਗੀਤ। ਤੇਰਾ ਮੱਥਾ ਜਿਵੇਂ ਦੇਸ ਨੀ ਆਜ਼ਾਦ ਜੱਟੀਏ, ਉਹ ਨੀ ਮੈਂ ਤੇਰੇ ਵਿੱਚ ਵੇਖਿਆ ਪੰਜਾਬ, ਉਹ ਨੀ ਮੈਂ ਤੇਰੇ ਵਿੱਚ ਵੇਖਿਆ, ਉਹ ਨੀ ਮੈਂ ਤੇਰੇ ਵਿੱਚ ਵੇਖਿਆ, ਉਹ ਨੀ ਮੈਂ ਤੇਰੇ ਵਿੱਚ ਵੇਖਿਆ।
ਵਾਹ ਵਾਹ।
ਨੀ ਜਦੋਂ ਪਹਿਲੀ ਵਾਰੀ ਬੱਚਿਆਂ ਨੂੰ ਮੱਤ ਦਿੰਦੀ ਵੇਖੀ ਮੈਨੂੰ ਯਮਲੇ ਦੀ ਤੇਰੇ ਵਿੱਚ ਲੱਗੇ ਦਿਲ। ਜਦੋਂ ਆਪਣੇ ਤੂੰ ਧਿਆਨ ਵਿੱਚ ਲਾਵੇਂ ਤੇ ਜਿਵੇਂ ਬੰਦਗੀ ਮੁਰਾਦ ਸ਼ਾਹ ਦੀ, ਜਦੋਂ ਨਾਟਕਾਂ ਚ ਲੈਨੀ ਏ ਤੂੰ ਜਿਵੇਂ ਬੰਬੇ ਵਾਲਾ ਸਾਨੀ ਬਲਰਾਜ, ਉਹ ਨੀ ਮੈਂ ਤੇਰੇ ਵਿੱਚ ਵੇਖਿਆ। ਚਲੋ thank you so ਮੱਚ. ਆ ਗਿਆ ਆ, ਬਹੁਤ ਧੰਨਵਾਦ। ਬਾਕੀ ਹੁਕਮ ਤੁਹਾਡਾ ਆ, ਕੋਈ ਗਾਣਾ ਹੋਰ ਸੁਣਨਾ ਤਾਂ ਮੈਂ ਸੱਤ ਵਜੇ। ਗਾਣੇ ਤਾਂ ਬਹੁਤ ਆ, ਗਾਣਾ ਤਾਂ ਇਦਾਂ ਦਾ ਕੋਈ ਨਹੀਂ ਆ। ਠੀਕ ਆ ਮਾਤਾ ਜੀ, thank you so.
ਯਾਰ ਮੈਂ ਕਹਿੰਦਾ ਵਧੀਆ ਸੀ।
ਅੱਛਾ, Ranjit Bawa ਜੀ ਨਾ ਇਹ ਮਤਲਬ ਕਿ ਦੋ ਹਜ਼ਾਰ ਪੱਚੀ ਦਾ ਲਾਈਵ ਪਰਫਾਰਮੈਂਸ ਆਪਾਂ ਵੇਖਦੇ ਪਏ ਆ ਤੇ ਪਹਿਲੇ ਨਾਲੋਂ ਨਾ ਥੋੜੇ ਮਾੜੇ ਮਾੜੇ ਨਜ਼ਰ ਆਉਂਦੇ ਪਏ ਨੇ, ਤੇ ਉਹਨਾਂ ਨੇ ਆਪਣੇ ਗੀਤਾਂ ਦੇ ਵਿੱਚ ਹੀ ਕਹਿਤਾ ਇਹ ਜ਼ੋਰ ਲੱਗਣ ਦੀ ਵਜ੍ਹਾ ਨਾਲ ਇਹ, ਹੋਰ ਕਿਹੜਾ ਮੈਂ ਕਬੱਡੀ ਖੇਲਦਾ।
ਹੂੰ
ਤੁਸੀਂ ਇਹ ਦੇਖੋ ਕਿ ਇਹ ਜਿੰਨੀ ਆਪਣਾ ਐਨਰਜੀ ਦੇ ਨਾਲ ਇਹ ਪਰਫਾਰਮ ਕਰਦੇ ਨੇ ਨਾ ਔਨ the ਸਟੇਜ, ਇਹ ਮੈਂ ਜਿੰਨੇ ਵੀ ਇਹਨਾਂ ਦੇ ਪਰਫਾਰਮ ਦੇਖੇ ਨੇ ਨਾ, ਤੇ ਇਹਨਾਂ ਦਾ ਜਿਹੜਾ ਪਸੀਨਾ ਹੈ ਨਾ ਇਸੇ ਤਰ੍ਹਾਂ ਹੀ ਕੱਪੜਿਆਂ ਦੇ ਵਿੱਚ ਰਹਿੰਦਾ,
ਹਾਂ, ਇਵੇਂ ਹੀ ਆ। ਅੱਛਾ, ਆਪਾਂ ਹੁਣ ਵੀ ਜਿਹੜਾ ਵੇਖ ਰਹੇ ਹਾਂ, ਉਹਦਾ ਕੁੜਤਾ ਵਾਲਾ ਸਾਰਾ ਪਸੀਨੋ ਪਸੀਨੀ ਹੋਇਆ।
ਪਸੀਨੋ ਪਸੀਨੀ, ਮਤਲਬ ਕਿ ਇੰਨੀ ਐਨਰਜੀ ਨਾਲ ਗਾਉਂਦੇ ਨੇ, ਇੰਨੀ ਐਨਰਜੀ ਨਾਲ ਗਾਉਂਦੇ ਨੇ ਕਿ ਉਹ ਔਨ the stage ਨਜ਼ਰ ਆ ਰਿਹਾ ਹੁੰਦਾ।
ਹਾਂ ਬਿਲਕੁਲ।
ਗੀਤ ਵੀ ਗਾਉਂਦੇ ਨੇ, ਨਾਲ ਡਾਂਸ ਦਾ ਪਰਫਾਰਮ ਵੀ ਕਰ ਰਹੇ ਹੁੰਦੇ ਨੇ। ਜਿੰਨੀ ਕੁ ਐਨਰਜੀ ਉਹਨਾਂ ਕੋਲ ਹੈਗੀ ਨਾ, ਉਹ ਆਪਣੇ ਪਰਫਾਰਮ ਦੇ ਵਿੱਚ ਵਿਖਾਉਂਦੇ ਹੀ ਵਿਖਾਉਂਦੇ ਨੇ।
ਤੇ ਸਭ ਤੋਂ ਮਜ਼ੇ ਵਾਲੀ ਗੱਲ ਜਿਹੜੀ ਹੈ ਨਾ, ਇਹਨਾਂ ਦੀਆਂ ਗੱਲਾਂ ਹੁੰਦੀਆਂ ਨਾ, ਉਹ ਬਿਲਕੁਲ ਸ-
ਹਾਂਜੀ ਹਾਂਜੀ ਹਾਂਜੀ,
ਕਮਾਲ ਦੀਆਂ ਗੱਲਾਂ।
ਕਮਾਲ ਦੀਆਂ ਵਧੀਆ ਗੱਲਾਂ ਹੁੰਦੀਆਂ ਨੇ।
ਕਮਾਲ ਗੱਲ।
ਤੇ ਉਹ ਦੱਸ ਰਹੇ ਹੁੰਦੇ ਨੇ ਕਿ ਲਾਸਟ ਟਾਈਮ ਹੀ ਆਪਾਂ ਇੱਕ ਮੇਰੇ ਖਿਆਲ ਵੀਡੀਓ ਦੇਖੀ ਸੀ ਜਿਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਸੀ ਕਿ ਸਿੰਗਰਾਂ ਦਾ ਬੜਾ ਡਿਪੈਂਡ ਕਰਦਾ ਹੈ ਕਿ ਉਹ ਗਾਣੇ ਕਿਵੇਂ ਦੇ ਗਾਉਂਦੇ ਨੇ, ਉਹਨਾਂ ਨੂੰ ਕਿਵੇਂ ਦੇ ਗਾਣੇ ਗਾਣੇ ਚਾਹੀਦੇ ਨੇ। ਕਹਿੰਦਾ ਇਹਦੀ ਬੜੇ ਬੜਾ ਅਸਰ ਪੈਂਦਾ ਹੈ। ਕਹਿੰਦਾ ਜਿਹੜੇ ਮਤਲਬ ਗੁਰੂ ਦੀ ਅ, ਬਾਣੀ ਹੈ, ਉਹਨੂੰ ਵੀ ਲੋਕ ਓਨਾ ਹੀ ਸੁਣਦੇ ਨੇ, ਤੇ ਲੰਗ ਟਵੰਟੀ ਫੋਰ ਜਿਹੜਾ ਟਵੰਟੀ ਏਟ ਕੇ ਫੋਰਟੀ ਸੈਵਨ ਵੇਟ, ਉਹਨੂੰ ਵੀ ਲੋਕਾਂ ਨੇ ਓਨਾ ਹੀ ਵੇਖਿਆ ਸੀਗਾ।
ਹਾਂਜੀ ਹਾਂਜੀ।
ਲੇਕਿਨ ਕਹਿੰਦਾ ਸਿੰਗਰਾਂ ਨੂੰ ਇਹ ਚਾਹੀਦਾ ਹੈ ਕਿ ਚੰਗੇ ਤੋਂ ਚੰਗੇ ਗਾਣੇ ਜਿਹੜੇ ਨੇ ਗਾਣੇ ਚਾਹੀਦੇ ਨੇ ਤਾਂ
ਕੁਛ
ਉਹ
ਕਿ ਉਹ ਆਪਣੇ
ਐਸੇ ਸ਼ਬਦ ਜਿਹੜਾ ਕਿ ਆਪਣੀ ਸਿੰਗਿੰਗ 'ਚ ਲੈ ਕੇ ਆਓ ਕਿ ਜਿਹਦੇ ਨਾਲ ਤੁਹਾਡੀ ਜਿਹੜੀ ਯੰਗ ਜਨਰੇਸ਼ਨ ਆ ਨਾ, ਪ੍ਰਭਾਵਿਤ ਹੋ ਸਕੇ।
ਹਾਂ ਜਿਵੇਂ ਕਿ ਹਾਂ ਮਤਲਬ ਜੀ ਕਿ ਜਿਵੇਂ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਕਿ ਤੁਸੀਂ ਆਪਣੇ ਫੈਮਿਲੀ ਨਾਲ ਵੀ ਗਾਣਾ ਸੁਣ ਸਕੋ, ਕਿਤੇ ਜਾ ਰਹੇ ਹੋ, ਗੱਡੀ 'ਚ ਜਾ ਰਹੇ ਆ ਕਿਤੇ, ਤੁਹਾਨੂੰ ਫਾਰਵਰਡ ਨਾ ਕਰਨੀ ਪਵੇ ਕੋਈ ਚੀਜ਼।
ਆ ਪਰਿਵਾਰ 'ਚ ਬਹਿ ਕੇ ਸੁਣ ਸਕੋ, ਤੁਹਾਨੂੰ ਗਾਣਾ ਨਗਾਣਾ ਨਾ ਪਵੇ।
ਅਸਲ ਕਾਕਾ ਜੀ ਗੱਲ ਇਹ ਆ, ਇੱਕ ਫੈਮਿਲੀ ਜਿਹੜਾ ਗਾਣਾ ਵਾ, ਉਹ ਇੱਕ ਡਿਫਰੈਂਟ ਚੀਜ਼ ਹੋ ਜਾਂਦੀ ਆ। ਮੇਰੇ ਮਾਈਂਡ ਦੇ ਹਿਸਾਬ ਨਾਲ ਭਾਜੀ ਦਾ ਕਹਿਣਾ ਇਹ ਆ ਕਿ ਆਪਣੇ ਗਾਣਿਆਂ ਦੇ ਵਿੱਚ ਕੁਝ ਐਸੇ ਵਿਚਾਰ ਰੱਖੋ ਜਿਹਦੇ ਤੋਂ ਯੂਥ ਨੂੰ ਕੋਈ ਸੀਖ ਮਿਲੇ,
ਹਾਂ।
ਕੋਈ ਨਾ ਕੋਈ ਮੈਸੇਜ ਜ਼ਰੂਰ ਹੋਵੇ।
ਠੀਕ ਹੈ ਨਾ, ਕੋਈ ਨਾ ਕੋਈ ਜਿਹੜਾ ਕਿ ਮੈਸੇਜ ਅੱਛਾ ਹੋਵੇ, ਠੀਕ ਹੈ ਨਾ। ਬਾਕੀ ਇਹ ਸੀ ਜੀ ਅੱਜ ਦੀ ਵੀਡੀਓ ਤੇ ਸਾਡੇ ਵਿਚਾਰ, ਉਮੀਦ ਕਰਦੇ ਹਾਂ ਤੁਹਾਨੂੰ ਚੰਗੇ ਲੱਗੇ ਹੋਣਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਰੱਬ ਰਾਖਾ। ਜਿਹੜੇ ਭੈਣ ਭਰਾ ਨਵੇਂ ਨੇ ਚੈਨਲ ਤੇ, ਪਲੀਜ਼ ਚੈਨਲ ਨੂੰ ਕਰ ਲੈਣ
ਸਬਸਕ੍ਰਾਈਬ।
ਸਬਸਕ੍ਰਾਈਬ।
ਅੱਲਾ ਹਾਫਿਜ਼।